ਪਰਮ ਸਤਿਕਾਰਯੋਗ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਖੜੇ ਹਾਂ ਹੁਸ਼ਿਆਰਪੁਰ ਦੇ ਟਾਂਡਾ ਦੇ ਨੇੜੇ ਪਿੰਡ ਭੂਲਪੁਰ, ਜਿੱਥੇ ਅੱਜ ਅਖਬਾਰਾਂ ਦੇ ਵਿੱਚ ਛਪਿਆ, ਕੱਲ੍ਹ ਟੀਵੀ ਚੈਨਲਾਂ ਤੇ ਚੱਲਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਫਿਰ ਇੱਕ ਪੰਥ ਦੋਖੀ ਦੇ ਵੱਲੋਂ ਬੇਅਦਬੀ ਕੀਤੀ ਗਈ। ਇਹ ਜਿਹੜਾ ਨਗਰ ਭੂਲਪੁਰ ਹੈ, ਇੱਥੇ ਮਹਾਂਪੁਰਖ ਹੋਏ ਨੇ ਜਰਨੈਲ ਸੰਤ ਬਾਬਾ ਰਘਬੀਰ ਸਿੰਘ, ਉਹਨਾਂ ਦੀ ਯਾਦ ਵਿੱਚ ਇਹ ਸਥਾਨ ਜਿਹੜਾ ਹੈਗਾ ਬਣਿਆ ਹੋਇਆ ਹੈ। ਇਹ ਪਾਕਿਸਤਾਨ ਤੋਂ ਆਇਆ ਸਾਰਾ ਨਗਰ, ਲੁਬਾਣਾ ਭਾਈਚਾਰਾ ਇੱਥੇ ਸਾਰਾ ਵਸਦਾ ਤੇ ਗੁਰੂ ਘਰ ਨੂੰ ਮੰਨਣ ਵਾਲੇ ਆ ਸਾਰੇ ਪਰਿਵਾਰ। ਸੰਗਤਾਂ ਦੇ ਗਿਆਤ ਹਿੱਤ ਕਿ ਜੋ ਸੰਤ ਬਾਬਾ ਮਾਨ ਸਿੰਘ ਜੀ ਭੂਰੇ ਵਾਲੇ ਹੋਏ ਆ, ਪਿਛਲੇ ਸਮੇਂ ਜਿਹੜੇ ਸੰਗਤ ਨੂੰ ਪਿਆਲਾ ਕਰ ਗਏ, ਉਹਨਾਂ ਦਾ ਇਹ ਜਿਹੜਾ ਜਨਮ ਨਗਰ ਹੈ, ਉਹਨਾਂ ਦਾ ਜਨਮ ਇੱਥੇ ਹੋਇਆ ਸੀ। ਤਾਂ ਛੋਟੇ ਜਿਹੇ ਪੰਜ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਇੱਥੋਂ ਫਿਰ ਉਹ ਚੁਰਾਸੀ ਦੇ ਬਾਅਦ ਜਿਹੜਾ ਹੈ ਹਰਿਆਣਾ ਦੇ ਵਿੱਚ ਉੱਥੇ ਚਲੇ ਗਏ ਸਨ, ਜਿੱਥੇ ਉਹਨਾਂ ਦਾ ਸਥਾਨ ਹੈ ਤੇ ਜਿੱਥੋਂ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਧਰਮ ਪ੍ਰਚਾਰ ਪ੍ਰਸਾਰ ਕੀਤਾ। ਇਹ ਉਹਨਾਂ ਦਾ ਜਨਮ ਨਗਰ ਹੈ ਭੂਲਪੁਰ। ਅੱਜ ਜਦੋਂ ਸਾਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਅਸੀਂ ਇੱਥੇ ਹੁਸ਼ਿਆਰਪੁਰ ਦੇ ਟਾਂਡੇ ਦੇ ਨੇੜੇ ਭੂਲਪੁਰ ਨਗਰ ਦੇ ਵਿੱਚ ਆਏ। ਇੱਥੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਨਗਰ ਦੀਆਂ ਸੰਗਤਾਂ ਸਾਨੂੰ ਮਿਲੀਆਂ ਨੇ ਔਰ ਇੱਥੇ ਗੁਰੂ ਘਰ ਦੇ ਵਿੱਚ ਜੋ ਪ੍ਰਬੰਧਕ ਕਮੇਟੀ ਉਹਦੇ ਮੁੱਖ ਸੇਵਾਦਾਰ ਸਰਦਾਰ ਨਿਰੰਜਨ ਸਿੰਘ ਜੀ ਉਹ ਸਾਡੇ ਨਾਲ ਖੜੇ ਆ ਔਰ ਗੁਰੂ ਘਰ ਦੇ ਜੋ ਮੁੱਖ ਗ੍ਰੰਥੀ ਸਿੰਘ ਗੁਰੂ ਘਰ ਦੀ ਸੇਵਾ ਨਿਭਾਉਂਦੇ ਨੇ ਭਾਈ ਮਲਕੀਤ ਸਿੰਘ ਜੀ, ਉਹ ਵੀ ਸਾਡੇ ਨਾਲ ਖੜੇ ਆ। ਤੇ ਸਾਰੀ ਜਾਣਕਾਰੀ ਜਿਹੜੀ ਹੈ ਇੱਥੇ ਸਾਨੂੰ ਪ੍ਰਾਪਤ ਹੋਈ ਕਿ ਜਿਹੜੀ ਘਟਨਾ ਵਾਪਰੀ ਹੈ ਇਹ ਤਕਰੀਬਨ ਇੱਕ ਮਹੀਨਾ ਪਹਿਲਾਂ ਦੀ ਘਟਨਾ ਸੀ, ਗਿਆਰਾਂ ਚਾਰ ਗਿਆਰਾਂ ਦੀ, ਕਿ ਇੱਕ ਘਰ ਦੇ ਵਿੱਚ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ ਤਾਂ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਜਿਹੜਾ ਸੀਗਾ ਪ੍ਰਾਰੰਭ ਸੀਗਾ, ਤਾਂ ਉੱਥੇ ਗ੍ਰੰਥੀ ਸਿੰਘ ਪਾਠ ਕਰ ਰਹੇ ਸੀ। ਤਾਂ ਕੋਈ ਨਗਰ ਦੇ ਵਿੱਚ ਹੀ ਰਹਿੰਦਾ ਸੀ ਦਲੇਰ ਸਿੰਘ, ਜਿਹੜਾ ਅੱਜ ਕੱਲ੍ਹ ਚੋਹਾਣੇ ਨਗਰ ਦੇ ਵਿੱਚ ਰਹਿੰਦਾ।
ਉਹਨਾਂ ਦਾ ਉਹਨਾਂ ਦਾ ਪੁੱਤਰ ਸੀ ਜਿਹਦੀ ਜਿਹਨਾਂ ਨੇ ਘਰ ਪਾਸ ਰੱਖਿਆ ਸੀ, ਉਹਦੇ ਉਹਦੀ ਮਾਂ ਹੀ ਮਰੀ ਸੀ।
ਤਾਂ ਉਹਨਾਂ ਦੀ ਮਾਤਾ। ਹਾਂ, ਜਿਸ ਦਾ ਜਿਸ ਦੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਸੀਗਾ ਔਰ ਜਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਸ ਦੀ ਮਾਂ ਦਾ ਹੀ ਜਿਹੜਾ ਸੀਗਾ ਸੋਗ ਦੇ ਵਿੱਚ ਸੋਗ ਸਮਾਗਮ ਸੀਗਾ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸੀਗਾ। ਤਾਂ ਉਸ ਨੇ ਗ੍ਰੰਥੀ ਸਿੰਘ ਨੂੰ ਜਿਹੜਾ ਸੀਗਾ ਕੁਝ ਸਮੇਂ ਜਲ ਪਾਣੀ ਛਕਣ ਲਈ ਸੱਦਿਆ, ਤਾਂ ਉਹਨੇ ਉਸ ਵੇਲੇ ਉਹ ਘਟਨਾ ਨੂੰ ਅੰਜਾਮ ਦਿੱਤਾ ਕਿ ਗੁਰੂ ਸਾਹਿਬ ਦੇ ਕੁਝ ਪੱਤਰੇ ਜਿਹੜੇ ਦੋ ਥਾਵਾਂ ਤੋਂ ਉਸਨੇ ਜਿਹੜੇ ਸੀ ਥੋੜ੍ਹੇ ਥੋੜ੍ਹੇ ਤਿੰਨ ਤਿੰਨ ਚਾਰ ਚਾਰ ਇੰਚ ਜਿਹੜੇ ਸੀਗੇ ਉਹ ਪਾੜ ਦਿੱਤੇ ਸੀਗੇ। ਪੂਰੇ ਪੱਤਰੇ ਵੱਖ ਨਹੀਂ ਸੀ ਕੀਤੇ, ਜਿਵੇਂ ਅੱਜ ਅਖਬਾਰਾਂ ਵਿੱਚ ਛਪਿਆ ਗਿਆ ਪੂਰੇ ਪੱਤਰੇ ਵੱਖ ਹੋਇਆਂ ਦੀ ਜਿਹੜੀ ਫੋਟੋਆਂ ਛਪੀਆਂ ਨੇ। ਉਹਨੇ ਤਿੰਨ ਤਿੰਨ ਚਾਰ ਚਾਰ ਇੰਚ ਜਿਹੜੇ ਪੱਤਰੇ ਖਿੱਚ ਦਿੱਤੇ, ਪਾੜ ਦਿੱਤੇ ਤੇ ਬਾਅਦ ਵਿੱਚ ਜਿਹੜਾ ਸੀ ਪਾਠ ਅੱਗੇ ਚਲੇ ਗਿਆ। ਤਾਂ ਉਹ ਗ੍ਰੰਥੀ ਸਿੰਘ ਜਿਹੜੇ ਬਾਅਦ ਵਿੱਚ ਪਾਠ ਤੇ ਬੈਠੇ, ਉਹਨਾਂ ਨੇ ਪਿਛਲੇ ਪਾਸਿਓਂ ਤਾਂ ਸਰੂਪ ਦੇਖਣਾ ਨਹੀਂ ਸੀਗਾ, ਪਰ ਜਦੋਂ ਕੁਝ ਦਿਨਾਂ ਬਾਅਦ ਉਸੇ ਪਾਵਨ ਸਰੂਪ ਨੂੰ ਹੋਰ ਜਗ੍ਹਾ ਤੇ ਪਾਠ ਪ੍ਰਕਾਸ਼ ਕੀਤਾ ਤਾਂ ਫਿਰ ਗ੍ਰੰਥੀ ਸਿੰਘਾਂ ਨੇ ਦੇਖਿਆ ਕਿ ਸਰੂਪ ਦੇ ਪੱਤਰੇ ਜਿਹੜੇ ਖੰਡਿਤ ਕੀਤੇ ਹੋਏ ਆ, ਅੰਗ ਜਿਹੜੇ ਆ ਉਹ ਪਾੜੇ ਹੋਏ ਆ। ਤਾਂ ਫਿਰ ਉਹਨਾਂ ਨੇ ਗੁਪਤ ਇਸ ਗੱਲ ਨੂੰ ਰੱਖਿਆ। ਗ੍ਰੰਥੀ ਸਿੰਘਾਂ ਨੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਨਾਲ ਗੱਲਬਾਤ ਕੀਤੀ।
ਤਾਂ ਉਹਨਾਂ ਨੇ ਸਾਰੀ ਘਟਨਾ ਨੂੰ ਜਿਹੜਾ ਸੀਗਾ ਖੁਦ ਘੋਖ ਪੜਤਾਲ ਸ਼ੁਰੂ ਕਰ ਦਿੱਤੀ ਕਿ ਇਸ ਨੂੰ ਸੰਗਤਾਂ ਤੱਕ ਨਾ ਪਹਿਲਾਂ ਖਬਰ ਜਾਵੇ, ਖੁਦ ਘੋਖ ਪੜਤਾਲ ਕੀਤੀ ਜਾਵੇ। ਜਦੋਂ ਉਹਨਾਂ ਪੜਤਾਲ ਕੀਤੀ ਤਾਂ ਇਹਨਾਂ ਨੇ ਉਹ ਦਲੇਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਸੀ, ਅੱਜ ਕੱਲ੍ਹ ਇਸ ਨਗਰ ਤੋਂ ਚੁਹਾਣੇ ਪਿੰਡ ਦੇ ਵਿੱਚ ਉੱਥੇ ਰਹਿੰਦਾ ਸੀਗਾ, ਉਹਨੂੰ ਜਦੋਂ ਸਖਤੀ ਨਾਲ ਪ੍ਰਧਾਨ ਨਿਰੰਜਨ ਸਿੰਘ ਤੇ ਉਹਨਾਂ ਨੇ ਪੁੱਛਿਆ ਤਾਂ ਉਹਨੇ ਆਪਣੀ ਗਲਤੀ ਮੰਨ ਲਈ ਕਿ ਹਾਂ, ਇਹ ਮੇਰੇ ਤੋਂ ਗਲਤੀ ਹੋਈ ਹੈ। ਕਿਉਂ ਹੋਈ? ਕਿਉਂਕਿ ਇਸ ਪਿੰਡ ਦੇ ਵਿੱਚ ਉਹਨੂੰ ਸ੍ਰੀ ਅਖੰਡ ਪਾਠਾਂ ਤੇ ਜਾਂ ਸਹਿਜ ਪਾਠਾਂ ਤੇ ਨਹੀਂ ਸੀ ਲਾਉਂਦੇ, ਕਿ ਉਹ ਪਾਠੀ ਨਹੀਂ ਸੀਗਾ, ਪਰ ਪਾਠ ਕਰਕੇ ਆਪਣਾ ਗੁਜ਼ਾਰਾ ਕਰਨਾ ਚਾਹੁੰਦਾ ਸੀਗਾ। ਪਰ ਉਹ ਹੈ ਪਾਠੀ ਨਹੀਂ ਸੀ, ਉਹਦੀ ਸੰਥਿਆ ਵਗੈਰਾ ਨਹੀਂ ਸੀ, ਪਾਠ ਦੀ ਸ਼ੁੱਧ ਪਾਠ ਨਹੀਂ ਸੀ ਕਰਦਾ। ਤਾਂ ਕਰਕੇ ਨਗਰ ਦੀਆਂ ਸੰਗਤਾਂ ਜੋ ਇਹਨਾਂ ਨੇ ਦੱਸਿਆ ਕਿ ਉਹਨੂੰ ਅਖੰਡ ਪਾਠਾਂ ਜਾਂ ਸਹਿਜ ਪਾਠ ਤੇ ਨਹੀਂ ਸੀ ਲਾਉਂਦੇ। ਤਾਂ ਉਹਨੇ ਗ੍ਰੰਥੀ ਸਿੰਘ ਨੂੰ ਫਸਾਉਣ ਵਾਸਤੇ ਕਿ ਮੈਨੂੰ ਅਖੰਡ ਪਾਠ ਜਾਂ ਸਹਿਜ ਪਾਠ ਨਹੀਂ ਦਿੰਦਾ, ਤਾਂ ਉਸਨੇ ਇਸ ਕੀਤੀ, ਜੋ ਬਹੁਤ ਹੀ ਮੰਦਭਾਗੀ ਗੱਲ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤਾਂ ਫਿਰ ਇਹਨਾਂ ਨੇ ਪੁਲਿਸ ਚੌਂਕੀ ਦੇ ਵਿੱਚ ਇਤਲਾਹ ਕਰਕੇ ਤਾਂ ਉਹਨੂੰ ਦਲੇਰ ਸਿੰਘ ਨੂੰ ਕੱਲ੍ਹ ਜਿਹੜਾ ਸੀਗਾ ਉਹ ਗ੍ਰਿਫਤਾਰ ਕਰਵਾ ਦਿੱਤਾ। ਇਹ ਘਟਨਾ ਜਿਹੜੀ ਆ ਤਕਰੀਬਨ ਬੱਤੀ ਤੇਤੀ ਦਿਨ ਪਹਿਲਾਂ ਦੀ ਘਟਨਾ ਆ, ਪਰ ਕੱਲ੍ਹ ਜਿਹੜਾ ਸੀਗਾ ਉਹ ਜਦੋਂ ਪਤਾ ਲੱਗ ਗਿਆ ਕਿ ਉਸਨੇ ਇਸ ਤਰੀਕੇ ਨਾਲ ਸਾਰਾ ਕੀਤਾ, ਇਹਨਾਂ ਨੇ ਆਪਣੀ ਘੋਖ ਪੜਤਾਲ ਕਰਕੇ ਤਾਂ ਫਿਰ ਉਹਨੂੰ ਜਿਹੜਾ ਸੀਗਾ ਪੁਲਿਸ ਦੇ ਹਵਾਲੇ ਕਰ ਦਿੱਤਾ। ਮੈਂ ਹੁਣ ਸਮਝਦਾ ਕਿ ਹੁਣ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਖਤੀ ਦੇ ਨਾਲ ਇਹਦੇ ਤੇ ਕਾਰਵਾਈ ਕਰੇ। ਪੰਜਾਬ ਸਰਕਾਰ ਜਿਸ ਨੂੰ ਪਹਿਲਾਂ ਤੋਂ ਕਹਿ ਰਹੇ ਆ ਕਿ ਜਿਹੜੇ ਦੋਸ਼ੀ ਨੇ ਬੇਅਦਬੀ ਦੇ, ਇਹਨਾਂ ਤੇ ਸਖਤ ਕਾਨੂੰਨ ਜਿਹੜਾ ਹੈਗਾ ਉਹ ਬਣਾਇਆ ਜਾਵੇ, ਸਖਤ ਕਾਰਵਾਈ ਕਰਨ ਵਾਸਤੇ। ਜਦੋਂ ਵੀ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਹਦੇ ਤੇ ਜਦੋਂ ਸਖਤ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ ਤਾਂ ਫਿਰ ਅਗਾਂਹ ਵੀ ਕੋਈ ਦੋਸ਼ੀ ਜਿਹੜਾ ਦੋਸ਼ ਕਰਨ ਤੋਂ ਜਿਹੜਾ ਗੁਰੇਜ਼ ਕਰੇਗਾ। ਜਦੋਂ ਦੋਸ਼ੀ ਦੀ ਦੋ ਚਾਰ ਮਹੀਨਿਆਂ 'ਚ ਜ਼ਮਾਨਤ ਹੋ ਜਾਂਦੀ, ਉਹ ਘਰ ਆ ਜਾਂਦਾ, ਜਾਂ ਦਸ ਵੀਹ ਦਿਨਾਂ ਬਾਅਦ ਹੀ ਜ਼ਮਾਨਤ ਹੋ ਜਾਂਦੀ, ਉਹ ਘਰ ਆ ਜਾਂਦਾ, ਤੇ ਬਾਕੀ ਦੋਸ਼ੀਆਂ ਦਾ ਵੀ ਹੌਸਲਾ ਜਿਹੜਾ ਉਹ ਵੱਧਦਾ ਹੈ। ਸੋ ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਬੇਅਦਬੀ ਦੀ ਘਟਨਾ ਤੇ ਕਾਨੂੰਨ ਸਖਤ ਕਰੇ ਤੇ ਜਿਹੜੇ ਦੋਸ਼ੀ ਨੇ ਉਹ ਇਹੋ ਜਿਹੇ ਕੰਮਾਂ ਤੋਂ ਜਿਹੜਾ ਹੈਗਾ ਗੁਰੇਜ਼ ਕਰਨ। ਸੋ ਇਹ ਜਿਹੜੀ ਘਟਨਾ ਵਾ, ਕਿਉਂਕਿ ਬਹੁਤ ਸਾਰੀਆਂ ਘਟਨਾ ਲਾਪਰਵਾਹੀ ਨਾਲ ਵਾਪਰਦੀਆਂ, ਬਹੁਤ ਸਾਜ਼ਿਸ਼ੀ ਘਟਨਾਵਾਂ ਹੁੰਦੀਆਂ ਤੇ ਬਹੁਤ ਰੰਜਿਸ਼ ਦੇ ਵਿੱਚ ਇਹ ਜਿਹੜੀ ਘਟਨਾ, ਇਹਦੇ ਵਿੱਚ ਜੋ ਇਹਨਾਂ ਦੇ ਸੰਗਤ ਦੇ ਦੱਸਣ ਅਨੁਸਾਰ ਹੈ ਕਿ ਕੋਈ ਹੋਰ ਕੋਈ ਵੱਡੀ ਸਾਜ਼ਿਸ਼ ਜਿਹੜੀ ਆ ਉਹ ਸਾਹਮਣੇ ਨਹੀਂ ਆਉਂਦੀ। ਇਹ ਜਿਹੜਾ ਉਹ ਦਲੇਰ ਸਿੰਘ ਆ, ਉਹਦੀ ਭਾਵਨਾ ਅਨੁਸਾਰ ਉਹਨੇ ਜਿਹੜਾ ਇਹ ਗਲਤ ਕੰਮ ਕੀਤਾ ਤੇ ਅੱਜ ਉਹ ਜਿਹੜਾ ਹੈਗਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ। ਸੋ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਦੇਸ਼ ਪ੍ਰਦੇਸ਼ ਦੇ ਅੰਦਰ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਆ ਵੀ ਆਖਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੀ ਕੋਈ ਕਿਉਂ ਕਰਦਾ। ਸੋ ਮੈਂ ਸਮਝਦਾ ਕਿ ਇਹ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਗ੍ਰੰਥੀ ਸਿੰਘ ਆ, ਇਹ ਸ਼ਾਬਾਸ਼ ਦੇ ਹੱਕਦਾਰ ਆ, ਵਧਾਈ ਦੇ ਪਾਤਰ ਕਿ ਇਹਨਾਂ ਨੇ ਖੁਦ ਘੋਖ ਪੜਤਾਲ ਕਰਕੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਲੱਭਿਆ ਤੇ ਫਿਰ ਪੁਲਿਸ ਦੇ ਹਵਾਲੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।